ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰ ਜੀ, ਵਧੀਆ। ਹਾਂਜੀ, ਨਾਂ ਦੱਸਿਓ ਆਪਣਾ ਵੀਰ ਜੀ।
ਹਾਂਜੀ ਹਾਂਜੀ। ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਹਾਂਜੀ ਹਾਂਜੀ,
ਫੋਨ ਨੰਬਰ ਹੈਗਾ ਛਿਹੱਤਰ ਛਿਆਨਵੇਂ ਛੱਤੀ ਬਾਨਵੇਂ ਬਾਹਠ। ਤੇ ਸਾਰੇ ਵੀਰ ਐਡਰੈਸ ਪੁੱਛਦੇ, ਆਪਣਾ ਐਡਰੈਸ ਹੈਗਾ ਫਤਿਹਗੜ੍ਹ ਚੂੜੀਆਂ ਰੋਡ ਤੇ, ਠੀਕ ਹੈ।
ਠੀਕ ਹੈ ਜੀ।
ਸੋਹੀਆਂ ਦੋ ਪੈਂਦੀਆਂ ਜੀ, ਤੇ ਇਹ ਸੋਹੀਆਂ ਫਤਿਹਗੜ੍ਹ ਚੂੜੀਆਂ ਰੋਡ ਤੇ ਜੀ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ, ਅੰਮ੍ਰਿਤਸਰ।
ਠੀਕ ਹੈ ਜੀ।
ਤੇ ਆਪਣੇ ਕੋਲ ਅੱਜ ਦੋ ਵੈੜਾਂ ਜੀ, ਦੋਵੇਂ ਤਾਜ਼ੀਆਂ ਸੂਈਆਂ ਜੀ।
ਹਾਂਜੀ, ਠੀਕ ਹੈ ਜੀ।
ਤੇ ਪਹਿਲਾਂ ਇੱਥੋਂ ਸ਼ੁਰੂਆਤ ਕਰ ਲੈਂਦੇ।
ਇਹ ਤੋਂ ਕਰ ਲਓ ਵੀਰ ਜੀ, ਇਹ ਤੋਂ ਇਹਦੇ ਬਾਰੇ ਦੱਸ ਦਿਓ।
ਹਾਂਜੀ, ਇਹਦੇ ਕੋਲ ਵੀਰ ਜੀ ਹੁਣ ਦੁੱਧ ਹੈਗਾ ਜੀ ਦਸ ਕਿੱਲੋ ਹੈ, ਗਿਆਰਾਂ ਅਸੀਂ ਦਸ ਕਿੱਲੋ ਮੰਨ ਕੇ ਦਵਾਂਗੇ, ਠੀਕ ਹੈ।
ਦਸ ਕਿਲੋ, ਠੀਕ ਹੈ ਜੀ। ਠੀਕ ਹੈ ਜੀ।
ਤੇ ਵੱਛਾ ਜੀ ਮਗਰ, ਸੂਈ ਨੂੰ ਸੱਤ ਅੱਠ ਦਿਨ ਹੋ ਗਏ।
ਅੱਛਾ, ਸੱਤ ਅੱਠ ਦਿਨ ਹੋਏ ਆ।
ਹਾਂਜੀ ਹਾਂਜੀ। ਬਾਕੀ ਠੰਡੀ ਧੀਰੀ ਐ, ਵੇਖੋ ਐ ਥਾਣ ਵੇਖੋ ਕੀ ਵਧੀਆ ਲੱਗਾ, ਸਪੈਸ਼ਲ ਥਾਣ ਲੱਗਾ।
ਠੀਕ ਹੈ ਜੀ। ਵੇਖੋ ਵੀਰੋ, ਸੀਲ ਸਲਾਗ ਆ ਗਈ ਆ, ਥਣ ਥੁਣ ਵਧੀਆ ਲੱਗਿਆ, ਗੁਲਾਬੀ ਥਣ ਆ ਗਿਆ ਹਨਾ ਵੀਰੇ।
ਹਾਂਜੀ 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 ਹਾਂਜੀ, ਤੋਰਾ ਵਿਖਾਈ।
ਤੇ ਖੋਲੀਏ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰਿਓ, ਵੀਰ ਨੇ ਦੱਸਿਆ ਕਿ ਸਟਾਰਟਿੰਗ ਦਸ ਕਿਲੋ ਆ ਹਜੇ, ਤੇ ਆ ਵੱਛਾ ਆ ਗਿਆ ਮਗਰ।
ਅਜੇ ਨਾ ਸਾਂਭੀ ਸੰਭੀ ਮਿਹਨਤ ਘੱਟ ਆ, ਬਾਕੀ ਦੁੱਧ ਆ ਵੀ ਬਾਰਾਂ ਤੇਰਾਂ ਕਿਲੋ ਚਵਾਊਗੀ।
ਠੀਕ ਹੈ ਵੀਰੇ, ਠੀਕ। ਵੇਖੋ ਵੀਰਿਓ, ਚੰਗੀ ਵੈੜ ਆ ਗਈ ਆ।
ਬਾਕੀ ਵੀ ਜੀ ਚਵਾ ਬੜਾ ਪੋਲਾ ਪੋਲਾ, ਤੇ ਮੈਂ ਇਹਦੇ ਵੀ ਆ ਗਈ ਆ ਬਸ ਹੁਣ।
ਠੀਕ ਹੈ ਜੀ। ਇਹ ਮੇਲਾ ਮੇਲੇ ਤੇ ਆ ਗਈ ਆ।
ਹਾਂਜੀ, ਡੈਬੀ ਮਾੜਾ ਜਾਂ ਡੈਬੀ ਮਾਰ ਗਰਮੀ ਗੁਰਮੀ ਕਰਕੇ
ਬਿਲਕੁਲ। ਵੇਖੋ ਵੀਰੇ, ਵੀਰ ਕਹਿੰਦਾ ਹੁਣ ਮੇਲਾ ਮਾਰਨਾ ਪਈ ਆ, ਦਸ ਦਿਨ ਹੋ ਗਿਆ ਸੂਈ ਨੂੰ। ਤੇ ਬਾਕੀ
ਖਾਣ ਖੂਨ ਤਾਂ ਬੜਾ ਘੈਂਟ ਲੱਗਾ ਜੀ। ਬਾਕੀ ਇਹ ਦੁੱਧ ਇਹਨੇ ਚੌਦਾਂ ਪੰਦਰਾਂ ਕਿਲੋ ਚਵਾ ਜਾਣਾ, ਜਿੱਡੀ ਵੈੜ ਆ।
ਬਿਲਕੁਲ ਵੇਖ ਲਓ ਵੀਰੋ, ਥਣ ਥੁਣ ਬਹੁਤ ਵਧੀਆ ਲੱਗਿਆ, ਗੁਲਾਬੀ ਥਣ ਆ ਗਿਆ, ਚੰਗੀ ਵੈੜ ਆ।
ਉਹਨਾਂ ਕੋਲ ਨਾ ਸਾਂਭ ਨਹੀਂ ਹੋਈ, ਉਹ ਨਾ ਬਾਹਰ ਰਹਿੰਦੇ ਸੀ ਤੇ ਉਹ ਘੱਟ ਹੀ ਸਾਂਭ।
ਬਿਲਕੁਲ ਬਿਲਕੁਲ। ਇਹ ਕੀ ਸੇਵਾ ਨਹੀਂ ਹੋਈ ਵੈੜ ਦੀ ਹਨਾ ਵੀਰੇ, ਥੋੜਾ ਲੱਪੇ ਲੁੱਪੇ ਚ ਆਈ ਹੈ ਜੇ।
ਹਾਂ,
ਤੇ ਬਾਕੀ ਵੇਖ ਲਓ, ਵੀਰ ਨੇ ਬਿਲਕੁਲ ਸੱਚਾਈ ਦੱਸੀ ਆ ਵੀਰੋ, ਇਹ ਦਸ ਲੀਟਰ ਆ ਤੇ ਮੇਲਾ ਡੈਪੀ ਮਾਰਨ। ਚਲੋ ਕਿਹੜਾ ਵੀਰ ਵੰਡ ਵੁੰਡ ਪਾਊਗਾ ਵੀਰੇ, ਦੁੱਧ ਵਾਜੂ ਹਨਾ।
ਦੁੱਧ ਵੱਧ ਜਾਣਾ ਵੀਰ ਜੀ, ਦੁੱਧ ਵੱਧ ਜਾਣਾ।
ਬਿਲਕੁਲ ਬਿਲਕੁਲ।
ਹਾਂਜੀ,
ਆ ਕਿਹੜਾ ਵੀਰ ਸੇਵਾ ਕਰ ਲੂ ਚੰਗੀ ਵੀਰੇ, ਦੁੱਧ ਚੰਗਾ ਚਵਾਊਗੀ, ਵੈੜ ਚੰਗੀ ਆ, ਥਣ ਥੁਣ ਵਧੀਆ ਆ ਗਿਆ ਵੈੜ ਨੂੰ।
ਬਾਕੀ ਵੀਰ ਜੀ ਰੇਟ ਵੀ ਓਨਾ ਕੀ ਆ, ਤੋਕੜਾਂ ਦੇ ਭਾਅ ਨਾਲ ਹੀ।
ਜਾਇਜ਼ ਹੀ ਜਾਂਦੇ ਵੀਰੇ। ਹਾਂਜੀ,
ਹਾਂ, ਆਹ ਵੇਖੋ, ਹੈ ਠੰਡੀ ਧੀਰੀ, ਧਾਰਾਂ ਵੀ ਮਾਰ ਕੇ ਵਿਖਾ ਦਿੰਦੇ ਆ ਇੱਕ ਵਾਰ।
ਅੱਛਾ ਹੈ ਸੀਸ ਲੱਗ ਗਿਆ।
ਹਾਂਜੀ,
ਠੀਕ ਹੈ ਵੀਰੇ, ਠੀਕ ਆ, ਕੋਈ ਨਾ, ਠੀਕ ਹੈ ਵੀਰੇ।
ਐਨ ਨਹੀਂ ਦੇ
ਹਾਂਜੀ ਵੀਰ ਜੀ, ਮੁੱਲ ਕੀ ਕਰਨਾ ਇਹਦਾ?
ਮੁੱਲ ਕਰਾਉਣ ਨੂੰ ਭਾਵੇਂ ਵੀਰ ਜੀ ਪੰਜਾਹ ਕਰਾ ਲਓ, ਦੇ ਦਈਏ ਪੰਤਾਲੀ ਹਜ਼ਾਰ ਦੇ।
ਹਾਂਜੀ, ਪੰਤਾਲੀ ਦੀ।
ਹਾਂਜੀ,
ਠੀਕ ਹੈ ਵੀਰੇ। ਵੇਖ ਲਓ ਵੀਰੇ, ਵੈੜ ਚੈੱਕ ਕਰ ਲਓ, ਨਾੜਾ ਨੂਣਾ ਵਾਨੇ ਤੇ
ਵੈੜ ਵੇਖੋ, ਨਾੜਾਂ ਵੇਖੋ, ਦੁੱਧ ਵਾਲੀ ਆ, ਸਿਰਫ ਇਹੋ ਹੀ ਆ ਵੀ ਸਾਂਭਣ ਵਾਲੀ ਗਾਂ ਜੀ।
ਚੰਗੀ ਵੈੜ ਆ ਵੀਰੇ, ਚੈੱਕ ਕਰ ਲਓ, ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਿਓ, ਧੁੰਨ ਵਾਲੀ ਵੈੜ ਆ ਗਈ ਆ।
ਅਸੀਂ ਦੇਣਾ ਜੇ ਭਾਅ ਨਾਲ ਹੈ ਵੀ ਸਾਹੀਵਾਲ ਚ ਕਰੋਸ ਚ
ਬਾਕੀ ਵੀਰ ਜੀ ਨੇ ਸੱਚਾਈ ਦੱਸੀ ਆ ਵੀਰੇ, ਸੇਵਾ ਨਹੀਂ ਵੈੜ ਦੀ ਹੋਈ ਤੇ ਮੇਲਾ ਡੈਪੀ ਮਾਰਨ, ਕੋਈ ਵੀਰ ਸੇਵਾ ਕਰ ਲੂ ਤਾਂ ਦੁੱਧ ਚੰਗਾ ਭਰੂ ਹਨਾ ਵੀਰੇ।
ਆ। ਵੇਖੋ ਮਗਰੋਂ ਵੀ ਵੇਖੋ ਬਹਾਨਾ, ਅਜੇ ਖੁੱਲਣਾ ਅਜੇ ਬਹਾਨਾ ਤੇ ਆ ਵੇਖੋ ਤੁਹਾਡੇ ਸਾਹਮਣੇ, ਇੱਧਰ ਵੇਖੋ ਝੱਲਾ।
ਬਿਲਕੁਲ ਵੀਰੇ। ਹੁਣ ਵੰਗਾ ਪਾਉਂਦੀ ਤੇ ਉਵੇਂ ਹੀ ਵੰਗੇ ਤੋਂ?
ਨਹੀਂ, ਉਵੇਂ ਉਵੇਂ ਵੀਰ ਜੀ, ਏਦਾਂ ਹੀ ਵੰਗੇ ਤੋਂ ਬਿਨਾਂ ਹੀ ਹੈ, ਠੰਡੀ ਧੀਰੀ।
ਅੱਛਾ, ਵੰਗੇ ਤੋਂ ਬਿਨਾਂ ਵਾ। ਤੇ ਚੰਗੀ ਵੈੜ ਆ ਵੀਰੇ, ਵੱਡੇ ਪੱਲੇ 'ਚ ਆ, ਇਹ ਦੁੱਧ ਚੰਗਾ ਭਰੂ ਵੀਰੇ ਸੇਵਾ ਨਾਲ।
ਹਾਂਜੀ ਹਾਂਜੀ,
ਕਿੰਨੇ ਦੀ ਹਾਂ ਨਾ ਦੇਣੀ ਵੀਰੇ?
ਕਰਾ ਦਿਓ ਵੀਰ ਜੀ ਜਿੰਨੇ ਦੀ ਤੁਹਾਨੂੰ ਜਾਇਜ਼ ਲੱਗਦੀ,
ਦੱਸ ਤੂੰ ਕਰ ਦੋ ਜਾਇਜ਼।
ਚਲ ਦੋ ਹੀ ਛੱਡ ਤੇ ਨਹੀਂ ਜਾਣ ਦਿਓ, ਬਤਾਲੀ ਦੀ,
ਜਾਣ ਦੋ ਵੀਰ ਜੀ, ਹਜ਼ਾਰ ਹੋਰ ਜਾਣ ਦੋ, ਇਕਤਾਲੀ ਦੀ ਜਾਣ ਦੋ।
ਇਕਤਾਲੀ ਦੀ।
ਬਾਕੀ ਵੀਰ ਕੋਈ ਫੋਨ ਲਾਵੇ, ਖੁੱਲਾ ਮਾਨਤਾਨ ਕਰ ਦਾਂਗੇ।
ਕੀ ਬਾਤ ਹੈ। ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ।
ਵੇਖੋ ਵੀਰਿਓ, ਇਕਤਾਲੀ ਚ ਵੀਰ ਕਹਿੰਦਾ ਮਾਨਦਾਨ ਖੁੱਲਾ ਹੋ ਜੂ, ਬਾਕੀ ਤੁਸੀਂ ਫੋਨ ਲਾ ਲਿਓ। ਵੈੜ ਚੰਗੀ ਆ ਵੀਰੇ, ਵੱਡੇ ਪੱਲੇ 'ਚ ਵੈੜ ਆ, ਬਿਨਾਂ ਵੰਗੇ ਤੋਂ ਵੀਰ ਦੱਸਦਾ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ।
ਤੇ ਇਹ ਵੀਰ ਜੀ ਇਹਦੇ ਕੋਲ ਇਹਨੂੰ ਵੀ ਛੇ ਸੱਤ ਦਿਨ ਹੋ ਗਏ ਜੀ ਸੂਈ ਨੂੰ, ਤੇ ਇਹ ਅਜੇ ਮੈਲੇ ਤੇ ਨਹੀਂ ਆਈ ਅਜੇ, ਅਜੇ ਨਹੀਂ ਇਹਨੇ ਮੈਲਾ ਮਾਰਿਆ, ਇਹਨੇ ਮੈਲਾ ਮਾਰਨਾ ਜੀ ਅਜੇ।
ਅੱਛਾ ਜੀ, ਹਾਂਜੀ ਹਾਂਜੀ,
ਤੇ ਹੁਣ ਇਹਦੇ ਕੋਲ ਦੁੱਧ ਹੈਗਾ ਸੋਲਾਂ ਕਿਲੋ।
ਸੋਲਾਂ ਕਿਲੋ ਦੁੱਧ ਮੌਜੂਦ ਆ।
ਹਾਂ ਹਾਂਜੀ ਹਾਂਜੀ।
ਵੇਖੋ ਵੀਰਿਓ, ਚੈੱਕ ਕਰ ਲਿਓ, ਥਣ ਨੌ ਕਾਲਾ ਆ ਗਿਆ, ਸੋਲਾਂ ਲੀਟਰ ਵੀਰ ਕਹਿੰਦਾ ਦੁੱਧ ਆ।
ਖਾਣ ਵੇਖੋ ਕੀ ਲੱਗਾ ਮਗਰ ਗੇਰ ਦਾ ਅੱਛਾ, ਚਲੋ ਬੱਚੀ ਵੀ ਜੇ ਬੜਾ ਸੋਹਣਾ ਨਾ।
ਇਹ ਵੱਛਾ ਆ ਗਿਆ ਮਗਰ, ਹਨਾ ਜੀ।
ਹਾਂਜੀ।
ਵੇਖੋ ਵੀਰਿਓ, ਲੇਵਾ ਲੂਆ ਚੈੱਕ ਕਰ ਲਿਓ, ਚੰਗੇ ਰਿਕਾਰਡ ਵਾਲੀ ਵੈੜ ਆ। ਵੇਖੋ ਵੀਰਿਓ, ਚੈੱਕ ਕਰ ਲਓ ਲੇਵਾ ਲੂਆ, ਚੰਗਾ ਘੈਂਟ ਲੇਵਾ, ਚੰਗੀ ਵੈੜ ਆ, ਸੋਹਣੀ ਸੁਨੱਖੀ ਆ ਵੀਰਿਓ।
ਇਹ ਵੀ ਜੀ ਐ ਠੰਡੀ ਧੀਰੀ ਆ, ਐ ਕੋਈ ਵੰਗੇ ਦੀ ਲੋੜ ਨਹੀਂ ਆ, ਪਾਉਣਾ ਤੇ ਪਾ ਲਓ, ਆਪਣੀ ਮਰਜ਼ੀ ਆ,
ਅੱਛਾ, ਇਹ ਵੀ ਬਿਨਾਂ ਵੰਗੇ ਤੋਂ ਵੀਰੇ।
ਬਿਨਾਂ ਵੰਗੇ ਤੋਂ ਪਾਉਣਾ ਆਪਣੀ ਮਰਜ਼ੀ ਪਾ ਲਓ।
ਠੀਕ ਹੈ ਵੀਰੇ, ਮੋੜ ਲਓ ਮੋੜ ਲਓ।
ਬਾਕੀ ਵੈੜ ਰਾਜੀ ਬਾਜੀ ਐ ਬਿਲਕੁਲ ਆ। ਵੇਖੋ
ਠੀਕ ਹੈ ਜੀ,
ਫੇਸ ਕੁਆਲਿਟੀ ਵਿਖਾਓ ਜੀ।
ਚੰਗੀ ਵੀਰੇ, ਫੈਂਟ ਫੂੰਟ ਵੀ ਚੰਗੀ ਹੋਣੀ ਵੈੜ ਦੀ ਤੇ।
ਇਹਦੀ ਫੈਂਟ ਹੈਗੀ ਜੇ ਪੰਜ ਦੇ ਲੱਗ ਜਾਂਦੀ।
ਇਹ ਪੰਜ ਤੇ ਲਾ ਕੇ ਬੰਨਿਆ ਗਈ ਆ। ਹੁਣ ਕਿੰਨਾ ਦੁੱਧ ਵੀਰੇ ਮੌਜੂਦ?
ਇਹਦੇ ਕੋਲ ਵੀ ਜੀ ਸੋਲਾਂ ਕਿਲੋ, ਪੰਦਰਾਂ ਦੀ ਕੋਈ ਵੀਰ ਭਰਾ ਗਰੰਟੀ ਲੈ ਲੇ ਆਨਲਾਈਨ ਜਿਹਨੇ ਮੰਗਵਾਉਣੀ।
ਵੇਖੋ ਵੀਰਿਓ, ਪੰਦਰਾਂ ਲੀਟਰ ਦੀ ਵੀਰ ਕਹਿੰਦਾ ਗਰੰਟੀ ਆ, ਚੰਗੀ ਵੈੜ ਆ ਵੀਰਿਓ। ਨੌ ਕਾਲਾ ਥਣ ਆ ਗਿਆ, ਬਿਨਾਂ ਵੀਰ ਕਹਿੰਦਾ ਵੰਗੇ ਤੋਂ ਆ।
ਆਹ ਵੇਖੋ ਠੰਡੀ ਧੀਰੀ ਆ, ਆ ਵੇਖੋ ਆ।
ਕਰੋਸ ਪੰਨ ਆ ਗਿਆ ਵੀਰੇ, ਫੈਂਟ ਫੂੰਟ ਚੰਗੀ ਦੀ ਮਾਲਕ ਹੋਊਗੀ। ਠੀਕ ਹੈ ਵੀਰੇ, ਸੀਸ ਲੱਗ ਆ ਗਈ ਹਨਾ।
ਹਾਂਜੀ, ਸੀਸ ਲੱਗ ਗਏ।
ਠੀਕ ਹੈ ਵੀਰੇ, ਮੁੱਲ ਇਹਦਾ?
ਮੁੱਲ ਇਹਦਾ ਵੀਰ ਜੀ ਜਾਇਜ਼ ਕਰ ਦੇਣਾ, ਛੋਟੇ ਛੋਟੇ ਮੁੱਲ, ਕਿਉਂ ਪਹਿਲੇ ਫੋਨ ਤੇ ਜਿਹੜੀਆਂ ਵਿਕਣ, ਅੱਗੇ ਵੀ ਇਦਾਂ ਹੀ ਮਾਲ ਵਿਕਦਾ ਪਹਿਲੇ ਫੋਨ ਤੇ।
ਹਾਂਜੀ ਬਿਲਕੁਲ ਜੀ। ਹਾਂਜੀ ਵੀਰੇ,
ਤੇ ਮੁੱਲ ਕਰਾਉਣ ਨੂੰ ਭਾਵੇਂ ਪੈਂਹਠ ਕਰਾ ਲਓ, ਸੱਠ ਦੀ ਦੇ ਦਈਏ,
ਹਾਂਜੀ ਜਾਣਦੇ ਹੋਰ ਵੀਰੇ,
ਕਰਾ ਦਿਓ ਜਿੰਨਾ ਮਾਨ ਤਾਨ ਕਰਾਉਣਾ।
ਤਿੰਨ ਹੀ ਜਾਣਦੇ ਹੋ ਸਤਵੰਜਾ ਦੀ,
ਦੋ ਹੋਰ ਦਾ ਜਾਣ ਤੋਂ ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ।
ਹਾਂਜੀ,
ਵੇਖੋ ਵੀਰੇ, ਰੇਟ ਵੀਰ ਦੇ ਜਾਇਜ਼ ਹੁੰਦੇ ਆ, ਵੱਡੀ ਵੈੜ ਆ, ਚੰਗਾ ਦੁੱਧ ਵੀਰ ਦੱਸਦਾ ਰੋ।
ਵੇਖ ਲਓ ਬਾਕੀ ਰੇਟ ਵੇਖੋ ਵੀਰ ਜੀ, ਨੋਰਮਲ ਰੇਟ ਕੀਤੇ ਆ,
ਬਿਲਕੁਲ ਬਿਲਕੁਲ ਨੋਰਮਲ ਹੈ ਵੀਰੇ ਰੇਟ। ਥਣ ਨੌ ਕਾਲਾ ਆ ਗਿਆ ਵੀਰੇ ਵੈੜ ਨੂੰ, ਰੇਟ ਵੀਰ ਨੇ ਪਚਵੰਜਾ ਦੀ ਕਹਿਤਾ ਵੀਰੇ। ਜੇ ਕੋਈ ਜੋੜਾ ਹੀ ਵੈੜਾਂ ਦਾ ਪਾ ਲੂ ਦੋਵਾਂ ਦਾ, ਖੁੱਲਾ ਮਾਂ ਤਾਂ ਨਹੀਂ ਜਾਣਦੇ ਹੋ।
ਖੁੱਲਾ ਮਾਨਤਾਨ, ਖੁੱਲਾ ਮਾਨਤਾਨ, ਕਿਰਾਇਆ ਖੁੱਲਾ ਛੱਡ ਦਾਂਗੇ।
ਫੋਨ ਲਾਵੇ ਕੋਈ ਵੀਰ, ਫੋਨ ਲਾਵੇ ਹਨਾ।
ਫੋਨ ਲਾਵੇ ਕੋਈ ਵੀਰ, ਬਾਕੀ ਕਿਰਾਇਆ ਤੇ ਖੁੱਲਾ ਛੱਡ ਦਾਂਗੇ, ਮਾਨਤਾਨ ਵੀ ਖੁੱਲਾ ਕਰਾਂਗੇ।
ਕੀ ਬਾਤ ਹੈ ਜੀ।
ਹਾਂਜੀ,
ਵੇਖ ਲਓ ਵੀਰਿਓ, ਚੰਗੇ ਰਿਕਾਰਡ ਵਾਲੀ ਵੈੜ ਹੈ, ਚੰਗਾ ਦੁੱਧ ਹੈ ਇਹਦੇ ਥੱਲੇ ਵੀ।
ਬਾਕੀ ਇਹ ਵੀ ਚੰਗੀ ਵੈੜ ਆ, ਵੀਰ ਨੇ ਦੱਸਿਆ ਥੋੜੀ ਸੇਵਾ ਹੋਣ ਵਾਲੀ ਆ। ਕਿੰਨਾ ਦੁੱਧ ਆ ਉਹਨਾਂ ਹੀ ਵੀਰ ਨੇ ਦੱਸਿਆ।
ਹੁਣ ਜਿੰਨਾ ਹਾਜ਼ਰ ਹੈ ਆਪਾਂ ਓਨਾ ਹੀ ਦੱਸਿਆ ਜੀ, ਓਨਾ ਹੀ ਦੁੱਧ ਇੰਨਾ ਹਾਜ਼ਰ ਹੈਗਾ ਓਨਾ ਹੀ ਦੱਸਿਆ।
ਬਾਕੀ ਵੀਰੇ ਉਹ ਸੇਵਾ ਕਰ ਲਿਓ। ਬਿਲਕੁਲ ਵੀਰੇ ਬਿਲਕੁਲ, ਤੁਹਾਡੀ ਹਰ ਵੀਡੀਓ 'ਚ ਕਦੀ ਵੀ ਵੀਰੇ ਦੁੱਧ ਦਾ ਵੀ ਬਿਲਕੁਲ ਸਹੀ ਰਹਿੰਦਾ ਹਨਾ।
ਹਾਂਜੀ ਹਾਂਜੀ। ਨਹੀਂ ਵੀਰ ਜੀ ਦੁੱਧ,
ਕਿਹੜਾ ਵੀਰ ਖੜਦਾ ਫੋਨ ਕਰਦਾ ਵੀਰੇ, ਬਿਲਕੁਲ ਸੱਚਾਈ ਹੈਗੀ ਤੇ ਤਾਂ ਹੀ ਪਸ਼ੂ ਜਲਦੀ ਵੀਰੇ ਵੇਚਦਾ ਤੁਹਾਡਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਪਹਿਲੇ ਫੋਨ 'ਚ ਇੱਕ ਵੀਰ ਨਾਰਾਜ਼ ਹੋ ਗਿਆ ਇਸ ਜਲਸੀ ਵਾਲਾ, ਸਾਈ ਨਹੀਂ ਪਾਈ, ਉਹ ਆ ਗਿਆ ਇਦਾਂ ਹੀ, ਆਂਦਾ ਤੂੰ ਜਲਸੀ ਦੇਤੀ।
ਬਿਲਕੁਲ। ਹਾਂਜੀ। ਅੱਛਾ ਜੀ।
ਮੈਂ ਕਿਹਾ ਵੀਰ ਜਿੰਨਾ ਸਾਈ ਪਾਈ ਅਗਲਿਆਂ ਨੇ ਖੜਨੀ ਆ, ਸਾਈ ਪਾ ਕੇ ਬਾਕੀ ਜਿਹੜਾ ਮਰਜ਼ੀ ਆ ਜੇ ਵੀਰ।
ਬਿਲਕੁਲ ਬਿਲਕੁਲ ਵੀਰੇ, ਸਾਈ ਪਾ ਕੇ ਤੇ ਪੁੱਛ ਕੇ ਫਿਰ ਤੁਰਿਆ ਕਰੋ ਹਨਾ, ਖਰਾਬ ਨਾ ਹੋਵੇ ਕੋਈ ਵੀਰ ਦੂਰੋਂ ਆਉਂਦਾ।
ਹਾਂਜੀ ਹਾਂਜੀ ਹਾਂਜੀ, ਖਰਾਬ ਨਾ ਹੋਵੇ।
ਬਾਕੀ ਵੀਰੇ ਵੇਖ ਲਓ ਵੈੜਾਂ ਚੰਗੀਆਂ ਨੇ, ਰੇਟ ਵੀਰ ਦੇ ਜਾਇਜ਼ ਆ। ਵੀਰ ਕਹਿੰਦਾ ਜੋੜਾ ਹੀ ਮਾਨਤਾਨ ਖੁੱਲਾ ਕਰ ਦਾਂਗੇ, ਤੁਸੀਂ ਫੋਨ ਲਾ ਲਿਓ। ਠੀਕ।
ਬਾਕੀ ਠੰਡੀਆਂ ਧੀਰੀਆਂ, ਇਹ ਨਹੀਂ ਆ ਵੀ ਸੌ ਆ ਲੱਤਾਂ ਵਾਲੀਆਂ, ਵੇਖੋ ਤੁਹਾਡੇ ਸਾਹਮਣੇ ਥਣ ਵੀ ਵੇਖੋ ਕੀ ਲੱਗਾ।
ਬਿਲਕੁਲ ਵੀਰੇ ਬਿਲਕੁਲ, ਸੀਸ ਲੱਗ ਆ ਗਈਆਂ ਵੈੜਾਂ ਹਨਾ ਵੀਰੇ।
ਹਾਂਜੀ।
ਹਾਂਜੀ ਵੀਰੇ, ਨਾਂ ਦੱਸ ਦਿਓ ਆਪਦਾ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ ਜੀ। ਤੇ ਫੋਨ ਨੰਬਰ ਹੈਗਾ ਛਿਹੱਤਰ ਛਿਆਨਵੇਂ ਛੱਤੀ ਬਾਨਵੇਂ ਬਾਹਠ ਤੇ WhatsApp ਵੀ ਆਪਣੀ ਇਹੋ ਨੰਬਰ ਤੇ ਚੱਲਦੀ ਜੀ।
ਠੀਕ ਹੈ ਵੀਰ, ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।